ਪਈ ਮੇਰੀ।
ਕਹਿੰਦੇ ਵੀ ਕਰਮਾਂ ਵਾਲਾ ਉਹ ਉਹ ਹੁੰਦਾ ਹੈ ਘਰ ਜਿੱਥੇ ਰਾਤ ਨੂੰ ਜਦੋਂ ਲੋੜ ਪਵੇ ਉਦੋਂ ਰੋਟੀ ਮਿਲ ਜੇ।
ਆਹੋ, ਲੋੜ ਪਵੇ।
ਤੇ ਪੌਣੇ ਪੌਣੇ ਗਿਆਰਾਂ ਹੋਏ ਪਏ ਆ ਰਾਤ ਦੇ ਤੇ ਮੈਂ ਹੁਣੇ ਕੰਮ ਤੋਂ ਆਇਆ ਤੇ ਘਰ ਵਾਲੀ ਵਿਚਾਰੀ ਉੱਠ ਕੇ ਰੋਟੀ ਬਣਾ ਕੇ ਦਿੰਦੀ ਆ, ਉਹ ਵੀ ਖੁਸ਼। ਐ ਹੋਣਾ ਚਾਹੀਦਾ ਸਕੂਨ ਜ਼ਿੰਦਗੀ ਦਾ।
ਤੇ ਖੁਸ਼ ਤੇ ਰੋ ਕੇ ਕੀ ਕਰੂੰਗੀ ਫਿਰ, ਕਿਹੜਾ ਖਾਣੀ, ਭੁੱਖ ਤਾਂ ਲੱਗਦੀ ਹੈ।
ਹਾਂ, ਨਹੀਂ ਕਈ ਵਾਰੀ ਐ ਹੋ ਜਾਂਦਾ ਨਾ, ਮਾਣੀ ਲਾਉਣੀ ਰੋਟੀ ਬਾਹਰੋਂ ਲਿਆਓ, ਉੱਥੇ ਖਾ ਲਓ, ਐ ਹਨਾ ਹੋ ਜਾਂਦਾ ਨਾ ਕਈ ਵਾਰੀ।
ਮੰਗਾ ਲਈਦੀ ਅਸੀਂ ਵੀ ਬਾਹਰੋਂ।
ਹਾਂ, ਕਿਤੇ ਕਿਤੇ ਜਦੋਂ ਖੁਸ਼ੀ ਹੋਈ ਹੈ ਉਦੋਂ ਮੰਗਾਈ ਦੀ ਆ, ਉਵੇਂ ਨਹੀਂ ਮੰਗਾਈ ਦੀ। ਉਹ ਉਹ ਵੀ ਗੱਲ ਸਹੀ ਆ ਨਾ, ਕਹਿੰਦੇ ਕਿ ਦੂਜਾ ਮਾਪਿਆਂ ਦੇ ਘਰੇ ਤੜਕੇ ਉੱਠ ਕੇ ਪਿਓ ਕਹਿੰਦਾ ਆਪਦੀ ਕੁੜੀ ਨੂੰ, ਬੱਚਿਆਂ ਨੂੰ ਵੀ ਲਓ ਪੁੱਤ ਚਾਹ ਪੀਓ, ਤੇ ਸਹੁਰੇ ਘਰ ਕਦੇ ਕਿਸੇ ਨੇ ਕਿਹਾ ਅੱਜ ਤੱਕ? ਕਦੇ ਨਹੀਂ ਕੋਈ ਕਹਿੰਦਾ ਵੀ ਆਹ ਫੜ ਨੋਏ ਚਾਹ ਪੀ ਲਾ ਉੱਠ ਕੇ।
ਕਿੰਨੇ ਦੋ ਫੁਲਕੇ?
ਦੋ ਹੀ ਖਾਊਂਗਾ ਮੈਂ ਤਾਂ, ਦੋ ਹੀ ਲਾ ਦੇ, ਬਹੁਤ ਬਹੁਤ ਆ, ਦੋ ਹੀ ਖਾ ਲੈਂਦੇ।
ਕੋਈ ਨਹੀਂ ਕਹਿੰਦਾ।
ਅੱਜ ਮੱਸੀ ਖਾਧੀ, ਮੱਸੀ, ਮੱਸੀ ਦੇ ਪਕੌੜੇ। ਠੰਡ ਸੀਗੀ।
ਹੂੰ।
ਹੂੰ, ਸੌਂ ਗਈ ਸੀ ਤੂੰ?
ਹੋਰ ਮੈਂ ਕਰਨਾ ਸੀ।
ਮਹਾ ਬਾਹਰ ਖੋਲਿਆ, ਕਿੰਨਾ ਗੇਟ ਖੜਕਾਇਆ, ਮੈਂ ਕਿਹਾ ਪਤਾ ਨਹੀਂ ਰੋਟੀ ਮਿਲੂਗੀ ਨਾ ਜਾ ਕੇ, ਮੈਂ ਕਿਹਾ ਹਨੇਰਾ ਹੋ ਗਿਆ ਅੱਜ।
ਪਤਾ ਰੋਟੀ। ਕਿਉਂ, ਅੱਗੇ ਤੁਸੀਂ ਭੁੱਖੇ ਪੈਂਦੇ ਹੋ?
ਭੁੱਖੇ ਤਾਂ ਨਹੀਂ ਪੈਂਦੇ, ਕਈ ਵਾਰੀ ਮੂਡ ਦੀ ਗੱਲ ਹੋ ਜਾਂਦੀ ਹੈ ਨਾ।
ਫੇਰ ਪਤਾ ਹੀ ਆ ਹੁਣ ਜਦੋਂ ਖਾਣੀ ਉਹਦੀ ਖਾਣੀ। ਮੂਡ ਤਾਂ ਫਿਰ ਆਈ ਹੈ ਜਦੋਂ ਕਿਤੇ
ਹੂੰ। ਉਸ ਘਰਾਂ ਦੇ ਵਿੱਚ ਬਰਕਤਾਂ ਰਹਿੰਦੀਆਂ ਨੇ ਜਿੱਥੇ ਰਸੋਈ ਦੇ ਵਿੱਚ
ਮੂਡ ਨਾ। ਜਲੇਬੀਆਂ ਹੀ ਪਈਆਂ ਅੱਜ।
ਹੈ। ਇਹ ਕਿਹਨੀ ਲੈਣੀ?
ਮਨਦੀਪ ਦੇ ਗਈ।
ਹੂੰ।
ਮਨਦੀਪ ਦੇ ਗਈ ਹੈ।
ਜਦੋਂ ਤੜਕੇ ਖਾ ਲਾਂਗੇ ਚਾਹ ਨਾਲ। ਗਜਰੇਲਾ ਬਣਾ ਲਿਆ?
ਹੋਰ।
ਦਿਖਾਈ। ਤੇ ਉਹ ਤਾਂ ਖੋਆ ਪਾਉਣਾ ਸੀ ਨਾਲੇ ਉਹ ਚ।
ਤਾਂ ਹੀ ਤਾਂ ਮੈਂ ਮਨਦੀਪ ਨੂੰ ਦੇ ਕੇ ਨਹੀਂ ਆਈ, ਉਹਨੂੰ ਦੇਣਾ ਸੀ ਕੁੜੀ ਨੂੰ, ਮੈਨੂੰ ਪਤਾ ਮਨਦੀਪ ਨੂੰ।
ਹਾਂ। ਹਾਂ, ਅੱਛਾ।
ਆਹ ਕਰੀ ਜਾਂਦਾ ਕੰਪਲੀਟ।
ਉਹੀ ਆ ਗੇਟ ਖੜਕਾਉਂਦਾ ਮੈਨੂੰ ਲੱਗਦਾ। ਬਣ ਗਿਆ।
ਹੋਰ ਇਹ ਚ ਖੋਆ ਪਾਉਣਾ ਬਸ ਥੋੜਾ ਜਿਹਾ ਨਾ ਲਿਆ ਕੇ, ਮੈਂ ਕਿਹਾ ਫੇਰ ਮਨਦੀਪ ਨੂੰ ਦੇ ਦੂੰ, ਪਰ ਆਈ ਵੀ ਵਧੀਆ, ਦੋ ਕਿਲੋ ਦੁੱਧ ਸੀਗਾ।
ਚਲੋ। ਹਾਂ, ਵਧੀਆ ਬਣ ਗਿਆ। ਬਦਾਮ ਪਾ ਲਿਆ ਵਿੱਚ?
ਹਾਂ, ਸਾਰਾ ਕੁਝ ਪਾਇਆ ਸਬਜ਼ੀ।
ਚਲੋ ਵਧੀਆ, ਹੁਣ ਖੋਆ ਖਾਓ, ਸਰਦੀ ਸਰਦੀ ਦਾ ਗਜਰੇਲਾ ਖਾਓ।
ਉਹਨੂੰ ਦੇਣਾ ਮਨਦੀਪ ਨੂੰ, ਕੱਲ ਨੂੰ ਪਾ ਕੇ ਦੇ ਕੇ ਆਉਂਗੀ।
ਕੱਲ ਨੂੰ ਖਿਲਾ ਦਿਓ।
ਤੜਕੇ ਬਣਾਉਂਗੀ, ਚਾਹ ਖਾ ਲੂੰਗੀ।
ਹੂੰ।
ਉੱਠ ਖੜ ਜੂਗੀ ਦੇ।
ਜਵਾਕ ਸੌਂ ਗਏ?
ਬੈਠੇ ਕੰਮ ਕਰੀ ਜਾਂਦਾ ਵਾ, ਕੰਮ ਭੇਜਣਾ ਮੈਡਮ ਨੇ।
ਅੱਛਾ।
ਕੰਮ ਕਰਨ ਲੱਗ ਲੈ ਹੈ ਕਮਲਾ।
ਇਹਨੂੰ ਰੋਟੀ ਖਾਣੀ ਨਹੀਂ ਇਹਨੇ।
ਰੋਟੀ ਨਾ ਖਾਂਦੇ ਆ।
ਹੈਂ?
ਰੋਟੀ ਰਾਟੀ ਨਹੀਂ ਖਾਂਦੇ ਇਹ।
ਇਹ ਆਂਡਿਆਂ ਤੋਂ ਬਗੈਰ ਇੱਕ ਤਾਂ ਖਾਂਦੇ ਕੁਛ ਨਹੀਂ। ਆ ਦੇਖ ਲਾ ਹੁਣ।
ਆਪੇ ਚੱਲ ਜਾਣਗੇ ਯਾਰ, ਥੋੜੀ ਆਵਾਜ਼ ਸੁਣਦੇ ਆ, ਬੋਲੋ ਹੀ ਨਾ।
ਆਵਾਜ਼ ਸੁਣਦਾ ਨਾ।
ਆਹੋ, ਤਾਂ ਹੀ ਖੜਾ ਉੱਥੇ।
ਹੂੰ। ਸਬਜ਼ੀ ਕਾਹਦੀ ਆ? ਲਿਆ ਸਬਜ਼ੀ ਤਾਂ ਪਾ ਤਾਂ ਨਹੀਂ ਸਬਜ਼ੀ।
ਪਾਈ ਪਈ, ਪਾਉਣੀ ਆ, ਇੱਕ ਮਿੰਟ।
ਸ਼ਾਂਤੀ ਵੀ ਰੱਖ ਲਿਆ ਕਰ ਭਾਈ।
ਜਦੋਂ ਮੈਂ ਲੁਧਿਆਣੇ ਰਹਿੰਦਾ ਹੁੰਦਾ ਸੀ ਨਾ, ਤੇ ਇਹ ਹੈਗੀ ਆ ਦੋ ਹਜ਼ਾਰ ਦੋ ਕੇ ਤਿੰਨ ਦੀ ਗੱਲ ਆ, ਤੇ ਜਦੋਂ ਰਾਤ ਨੂੰ ਮੈਂ ਇੱਥੇ ਕਿਸੇ ਦੇ ਕੋਲੇ ਰਹਿੰਦਾ ਹੁੰਦਾ ਸੀ, ਤੇ ਰਾਤ ਨੂੰ ਕਹਿਣਾ ਰੋਟੀ ਨੂੰ, ਤੇ ਭਾਈ ਉਹਦਾ ਬਾਸੀ ਹੋ ਜਾਂਦੀ ਸੀ। ਤੇ ਸਾਡੀ ਦਾਦੀ ਨੇ ਰਹਿਣਾ, ਉਹਨੇ ਕਹਿਣਾ ਮੇਰਾ ਪੋਤਾ ਨਾ ਰੋਟੀ ਵੱਲੋਂ ਰਹਿ ਜੇ ਕਿਤੇ। ਉਹਨੇ ਵਿਚਾਰੀ ਨੇ ਰਾਤ ਨੂੰ ਉੱਠ ਕੇ ਰੋਟੀ ਬਣਾ ਕੇ ਦੇਣੀ।
ਸਬਜ਼ੀ ਬਹੁਤ ਸਵਾਦ ਬਣੀ ਹੈ, ਸਬਜ਼ੀ ਬਹੁਤ ਸਵਾਦ।
ਹੂੰ।
ਪਤਾ ਕਿ ਆਲੂ ਉਬਾਲ ਕੇ ਬਣਾਈ ਦੇ ਆ ਨਾ।
ਸਵਾਦ ਸਬਜ਼ੀ ਸਵਾਦ ਪਤਾ ਕਿਉਂ ਬਣਦੀ ਆ?
ਕਿਉਂ?
ਬੰਦੇ ਦੇ ਜਦੋਂ ਰੋਟੀ ਬਣਾਉਂਦਾ, ਰੋਟੀ ਪਾਣੀ ਬਣਾਉਂਦਾ, ਰਸੋਈ ਦੇ ਵਿੱਚ ਖਾਣਾ ਬਣਾਉਂਦਾ, ਬੰਦੇ ਦੇ ਮੂੰਹ ਤੇ ਨਾ ਉਹ ਹੋਣਾ ਚਾਹੀਦਾ।
ਮੂੰਹ ਤੇ ਕੀ ਹੋਣਾ ਚਾਹੀਦਾ, ਸਬਜ਼ੀ ਵੀ ਸਵਾਦ ਬਣੇ ਤਾਂ ਹੀ।
ਨੂਰ।
ਇੱਕ ਪਤੀਲੀ 'ਚ ਬਣਦੀ ਆ, ਆਪਾਂ ਉਹ ਉਹਦੇ 'ਚ ਕੁੱਕਰ 'ਚ ਸੀਟੀਆਂ ਲਵਾ ਦੇ ਤਾਂ ਨਹੀਂ ਵਧੀਆ ਬਣਦੀ।
ਨੂਰ ਹੋਣਾ। ਹਾਂ, ਪਤੀਲੇ ਸਹੀ ਬਣਦੀ ਹੈ ਨਾ।
ਪਤੀਲੇ ਬਣਦੀ ਵਧੀਆ ਤਾਂ।
ਕੀ ਬਣਾਉਣ ਲੱਗੀ? ਚਾਹ ਬਣਾਉਣ ਲੱਗੀ?
ਚਾਹ ਪਈ ਆ ਬਣਾਈ ਸੀ, ਸੱਤ ਵੀ ਖਾ ਕੇ ਡੇ ਪਰੌਂਠੀ ਚਾਹ ਨਾਲ ਹੀ।
ਦਸ ਰਾਤ ਨੂੰ?
ਸ਼ਾਮੀ, ਹਾਂ।
ਅੱਛਾ।
ਆਪੇ ਲਾ ਲਈਆਂ ਉਹਨੇ, ਘੱਟ ਹੀ ਲੈਂਦੇ ਆ ਕਿਸੇ ਦਾ ਆਈਡੀਆ।
ਲੈ ਦਸ।
ਆਪੇ ਬਣਾ ਕੇ ਖਾ ਕੇ ਚਲੋ ਜੀ ਵਿਹਲੇ।
ਹੂੰ। ਅੱਛਾ।
ਹਮ। ਬਸ ਹੁਣ ਕੱਪੜਾ ਮਾਰ ਕੇ।
ਲੈ ਸਤਵੀਰ ਸਾਹਿਬ, ਲੈ ਐ ਟਰੈਕ ਸੂਟ ਪਾਈ ਫਿਰਦਾ।
ਬੀਬੀ ਨੇ। ਵਾਹ ਬੱਲੇ ਨਾ।
ਵਾਹ ਦੀ ਵਾਰ ਓਏ, ਹਰਾ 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 ਹਰਾ।
ਠੰਡਾ
ਆ ਕਿਹਨੇ ਲਿਆ ਕੇ ਦਿੱਤਾ ਟਰੈਕ ਸੂਟ?
ਇਹ ਰੂਬੀ ਨੇ।
ਹੈਂ ਹੈਂ?
ਰੂਬੀ ਨੇ।
ਰੂਬੀ ਦੀਦੀ ਵੀ ਲਾ ਦੇ ਨਾਲ ਪਤੰਦਰਾ, ਹੁਣ ਤਾਂ ਤੈਨੂੰ ਕੱਪੜੇ ਵੀ ਲਿਆ ਕੇ ਦੇਣ ਲੱਗ ਗਈ।
ਆਪਦਾ ਵੀ ਲੈ ਗਿਆ ਬਰੋਬਰ।
ਕਿੰਨੇ ਦਾ ਲਿਆਈ ਉਹ? ਬਾਈ ਸੌ ਦਾ ਲਿਆ।
ਬਰੋਬਰ ਹੀ ਲੈ ਗਿਆ ਆਪਦਾ ਵੀ।
ਉਹ ਆਂਦੀ ਬਾਈ ਸੌ ਦਾ ਆਇਆ ਡੈਡੀ, ਕਹਿੰਦੀ ਅਹ, ਵਧੀਆ, ਇੱਕ ਹਜ਼ਾਰ ਵਾਲਾ ਵੀ ਸੀਗਾ।
ਚੱਲ ਆਪਦਾ ਆ ਗਿਆ।
ਕਹਿੰਦੀ ਮੈਂ ਆਹ ਬਾਈ ਸੌ ਵਾਲਾ ਲੈ ਕੇ ਆਈ ਆ, ਵਧੀਆ ਆਉਂਦਾ। ਸਤਵੀਰ ਕਰੀ ਜਾਣ, ਮੇਰੇ ਵਾਸਤੇ ਵੀ ਲੈ ਆਉਣਾ ਸੀ ਕੰਜਰੋ।
ਤੁਹਾਡਾ ਤਾਂ ਪਿਆ ਵਾ, ਇਹੀ ਕਲਰ ਆ, ਥੋੜਾ ਗੂੜਾ ਵਾ ਤੁਹਾਡੇ ਵਾਲਾ।
ਆ ਵਧੀਆ ਯਾਰ। ਹਾਂ ਹਾਂ, ਆਪਦੀ ਪੈਂਟ ਸ਼ਰਟ ਲੈ ਕੇ ਆਈ ਆ, ਉਹ ਮਹਿੰਗੀ ਲੈ ਕੇ ਆਈ ਆ, ਪਤਾ ਨਹੀਂ ਕਿਹੜਾ।
ਉਹ ਚ ਪਿਆ ਵਾ ਬੈਗ ਉਹਦੇ ਵਿੱਚ। ਬੈੱਡ ਮੇਰੇ ਆਹ ਪਵਾਤੀ ਆ ਆਪਦੀ ਪੁਰਾਣੀ।
ਮੈਂ ਤੈਨੂੰ ਕਿਹਾ ਸੀ ਪਾ।
ਮੈਨੂੰ ਠੰਡ ਲੱਗੀ, ਮੈਂ ਪਾ ਲਈ।
ਹਾਂ, ਠੰਡ ਲੱਗੀ ਸੀ, ਪਾ ਲਈ। ਹਾਂ, ਘੈਂਟ ਲੱਗਦਾ ਕਿਵੇਂ, ਨਿੱਘਾ ਕਿ ਨਹੀਂ ਆਏ? ਜੇਬਾਂ ਕਿੱਧਰਲੇ ਪਾਸੇ ਆ? ਕਿਹੜੀ ਕੰਪਨੀ ਦਾ ਇਹ
ਏਦਾਂ ਕਰੀ ਹੱਥ ਪਾਈ ਵਿੱਚ ਸੱਤੇ। ਲੰਬਾਈ ਠੀਕ ਆ ਹਨਾ?
ਹੈਂ?
ਲੰਬਾਈ ਠੀਕ ਆ।
ਲੰਬਾਈ ਠੀਕ ਹੈ।
ਲੰਬਾ ਦੇਖੀ ਮੇਰੇ ਜਿੱਡਾ।
ਮੈਂ ਉਹਨੂੰ ਕਿਹਾ ਇੱਧਰ ਨੂੰ ਕਿਹਾ ਸਿੱਧੇ ਖੜਕ। ਹੂੰ ਹੂੰ, ਮਾਂ ਤੋਂ ਉੱਚਾ ਹੋ ਗਿਆ ਹੁਣ ਤਾਂ।
ਚੱਲ ਮੈਂ ਤਾਂ ਥੱਲੇ ਬਹਿ ਜਾਂਦੀ ਆ, ਤੂੰ ਹੋ ਉੱਚਾ।
ਹੂੰ।
ਡੀਂਡੀ ਵੱਜ ਗਈ ਡੀਂਡੀ।
ਓਏ ਮੇਰੀ ਗੱਲ ਸੁਣ ਓਏ, ਉਹਦੇ ਨਾਲ ਲੜਿਆ ਨਾ ਕਰ, ਰੂਬੀ ਨਾਲ ਕੰਜਰਾ, ਉਹਦੇ ਨਾਲ ਲੜਿਆ ਨਾ ਕਰ। ਉਹਨੂੰ ਉਹਨੂੰ ਨਾ ਵਰਾ ਕੇ
ਉਹਦੇ ਨਾਲ ਕੋਈ ਲੜਦਾ, ਉਹੀ ਲੜਦੀ ਹੈ ਸਾਰਿਆਂ ਨਾਲ।
ਜਦੋਂ ਜ- ਜਦੋਂ ਨਾ ਜਦੋਂ ਜਦੋਂ ਮੇਰੀ ਗੱਲ ਤਾਂ ਸੁਣ।
ਮੈਂ ਤਾਂ ਕਿਸੇ ਨਾਲ ਨਹੀਂ ਲੜਦਾ। ਹਾਂ। ਸਾਨੂੰ ਤਾਂ ਮਾਂ ਪੁੱਤਾਂ ਨੂੰ ਲੜਨਾ ਹੀ ਨਹੀਂ ਆਉਂਦਾ।
ਉਹ ਗੱਲ ਤਾਂ ਸੁਣ, ਜਦੋਂ ਉਹਦੀ ਓਏ ਜਦੋਂ ਉਹਦੀ ਸੈਲਰੀ ਆਉਂਦੀ ਹੈ ਨਾ, ਤੇ ਉਹਦੇ ਨਾ ਉਹ ਉਹਦੇ ਕੋਲ ਏਟੀਐਮ ਆ, ਏਟੀਐਮ ਦਾ ਤੈਨੂੰ ਮੈਂ ਕੋਡ ਦੱਸ ਦੂੰ ਚੰਗਾ।
ਪਾਣੀ ਪਾਈ ਤੁਸੀਂ ਇਹੋ ਜਿਹੇ ਲੜਾਕੇ ਜੰਮੇ ਕੱਢ ਕੇ।
ਹੌਲੀ ਕਿਨੇ ਦੀਦੀ ਦੀਦੀ ਕਰਕੇ ਨਾ ਉਹਨੂੰ ਚਾਹ ਬਣਾ ਦਿਆ ਕਰ, ਇੱਕ ਆਉਂਦੀ ਨੂੰ ਚਾਹ ਬਣਾਤੀ ਤੇ ਉਹਨੂੰ ਕਹਿੰਦਾ ਮੈਨੂੰ ਇੱਕ ਸੂਟ ਲੈ ਦਿਆ ਕਰ, ਮਹੀਨੇ ਬਾਅਦ ਤੈਨੂੰ ਸੂਟ ਲੈ ਦਿਆ ਕਰੂ।
ਅਸੀਂ ਸੂਟਾਂ ਸੂਟ ਹੀ ਸਵਾਈ ਜਾਣੇ ਆ, ਹੋਰ ਕੋਈ ਹੈ ਨਹੀਂ। ਪੜ੍ਹਨਾ ਨਹੀਂ ਉਹਨੇ ਕੁੜੀ ਨੇ ਆਪਦਾ।
ਹੋਰ ਚੀਜ਼ ਲੈ ਲਿਆ ਕਰ, ਤੈਨੂੰ ਲੈ ਲੈ ਦਿਆ ਕਰਨੀ ਉਹਨੇ।
ਮੈਂ ਆਪੇ ਲੱਗ ਜਾਣਾ ਨੌਕਰੀ।
ਹੈਂ?
ਹਾਂ, ਅਗਲੇ ਨੂੰ ਦੱਸ ਕਰ ਲੈਣ, ਉਹਨੇ ਵੀ ਲੱਗ ਹੀ ਜਾਣਾ ਨੌਕਰੀ। ਹੁਣ ਪੈਸੇ ਐਵੇਂ ਤਾਂ ਪਤਾ ਲੱਗਦੀ ਜਾਂਦੀ ਹੈ ਵੀ ਇੰਨੇ ਪੈਸੇ ਆਉਂਦੇ ਹੱਥ 'ਚ।
ਹਾਂ,
ਦੂਜੇ ਦੇ ਸਿਰ ਤੇ ਥੋੜ੍ਹਾ ਨਾ ਰਹਿਣਾ ਹੁਣ।
ਆਹ ਫੜਾਈ ਕੱਪੜਾ, ਆਹ ਉਹ ਫੜਾਇਓ ਮੜਾ ਕੱਪੜਾ ਪੱਗ ਵੀ।
ਦੂਜੇ ਸਿਰ ਤੇ ਕਿਉਂ ਰਹਿਣਾ ਹੁੰਦਾ? ਕਿਹੜਾ ਲੈ ਹੁਣ, ਦੂਜੇ ਸਿਰ ਤੇ ਕਿਉਂ ਰਹਿਣਾ ਹੁੰਦਾ?
ਹਾਂ,
ਲੈ ਦੂਜੇ ਦੇ ਹੁਣ ਤੇ ਜਦੋਂ ਹਮ, ਆਪਾਂ ਵੀ ਤਾਂ ਹੁਣ ਇਹਨਾਂ ਤੱਕ ਹੁਣ ਤੱਕ ਕਮਾ ਕੇ ਦਿੱਤਾ ਹੀ ਆ ਇਹਨਾਂ ਨੂੰ, ਹੁਣ ਤੱਕ ਦਿੱਤਾ ਹੀ ਆ। ਤੇ ਪਾਲੀ ਵੀ ਵੇਖ ਲੈ ਕਿਵੇਂ ਆ ਹੁਣ ਤੱਕ। ਹੁਣ ਹੁਣ ਅਗਲੀ ਦਾ ਏਟੀਐਮ ਬਣਾਇਆ ਹੋਇਆ ਹੁਣ। ਚਲ ਵਧੀਆ, ਆਹ ਇਹਦਾ ਫਾਇਦਾ ਹੋਊ ਪਿਓ ਨੂੰ ਮਾੜਾ ਮੋਟਾ ਤਾਂ ਚੱਲ ਵੜਿਆ ਲਿਆ ਕਰੋ ਉਹਨੂੰ ਬਸ, ਉਹਨੂੰ ਕਿਹਾ ਨਾ ਕਰੋ ਕੁਛ ਵੀ,
ਅਸੀਂ ਤਾਂ ਕਿਸੇ ਨੂੰ ਨਹੀਂ ਕਹਿੰਦੇ।
ਬਸ ਪੰਗਾ ਨਾ ਲਿਆ ਕਰੋ ਇਹਨਾਂ।
ਅਸੀਂ ਕਹਿੰਦੇ ਪੰਗਾ ਲੈਣਾ ਉਹਦੇ ਨਾਲ।
ਜਦੋਂ ਪੰਗਾ ਲਵਾਂਗੇ ਉਦਣ ਹੀ ਉਹਨੇ ਵੀਰ ਜਾਣਾ, ਉਦਣ ਹੀ
ਬੱਕਰੀਆਂ ਨੂੰ ਸਾਂਢ ਆ ਉਹ।
ਸੌਂ ਗਈ,
ਪੈਂਟ ਪਾ ਕੇ ਦੇਖੀ ਜਾਂਦੀ ਹੈ,
ਸੌਂ ਗਈ ਕਿ ਨਹੀਂ?
ਨਹੀਂ।
ਜਾਗਦੀ ਆ ਹਜੇ ਕਿੱਥੇ ਸੌਂ।
ਹੈ
ਨਹੀਂ।
ਅੱਜ ਕਿੱਥੇ ਨੀਂਦ ਆਉਣੀ, ਅੱਜ ਤਾਂ ਸ਼ਾਪਿੰਗ ਕੀਤੀ ਅਗਲੀ ਨੇ।
ਲੈ ਕੇ ਆਈ ਆ ਕੱਪੜੇ ਆ, ਤੈਨੂੰ ਜ਼ਰੂਰ ਲਿਆਦਾ ਇੱਕੀ ਬਾਈ ਸੌ ਦਾ, ਮੈਨੂੰ ਨਹੀਂ ਲਿਆ ਕੇ ਦਿੱਤਾ ਕੁਛ ਵੀ ਦਿਲ। ਚੱਲ ਕੋਈ ਨੀ, ਆਪਦੇ ਲੈ ਲੈ ਪਾ ਲਿਆ ਕਰਨ, ਆਪਾਂ ਨੂੰ ਤਾਂ ਕੋਈ ਨਾ ਹੀ ਬਹੁਤ ਆ।
ਦੋ ਚੀਜ਼ਾਂ ਨੇ
ਆਪਦਾ ਖਰਚਾ ਆਪ ਚੱਕਣ ਲੱਗ ਜਾਣੀ ਯਾਰ, ਆਪਾਂ ਕੀ ਲੈਣਾ ਕਿ ਨਹੀਂ?
ਬਾਈ ਸੌ ਦੀਆਂ ਹੈ।
ਹੈ
ਚੱਲ ਵਧੀਆ।
ਹੂੰ, ਆਪਾਂ ਨੂੰ ਤਾਂ ਇੰਨਾ ਹੀ ਬਹੁਤ ਆ।
ਹਾਂ, ਗੱਲ ਤਾਂ
ਹੂੰ, ਹੋਰ ਆਪਦਾ ਖਰਚਾ ਆਪ ਚੱਕਣ ਲੱਗ ਜਾਣ।
ਆ ਗਿਆ ਰੂਪੀ, ਦਿਖਾਈ ਪਾ ਕੇ ਦੇਖੀ ਆ,
ਹੂੰ,
ਰਿਐਕਸ਼ਨ ਰਿਐਕਸ਼ਨ ਦੇਖ ਲਓ ਬਸ,
ਪੂਰੀ ਪੂਰੀ ਆਈ ਹੈ।
ਦਿਖਾਈ ਕਿਹੜੀ ਲਿਆਂਦੀ ਆ?
ਰਿਐਕਸ਼ਨ ਦੇਖ ਲਓ, ਰਿਐਕਸ਼ਨ।
ਤੇ ਪਹਿਲਾਂ ਪਾ ਕੇ ਦਿਖਾ ਤਾਂ ਦਿੰਦੀ ਕਿੱਡੀ ਸੋਹਣੀ ਆ।
ਨਹੀਂ, ਬਾਈ ਸੌ ਦਾ ਤਾਂ ਆ ਲਿਆਈ ਤੇ ਆ ਕਿੰਨੇ ਲਿਆਈ ਪੈਂਟ ਸ਼ਰਟ?
ਰਿਐਕਸ਼ਨ।
ਹੈ ਕਿੰਨੇ ਲਿਆਈ ਆਹ ਪੈਂਟ?
ਪੈਂਟ ਮਹਿੰਗੀ ਹੁੰਦੀ ਹੈ।
ਅੱਠ ਸੌ ਦੀ ਆ। ਬਾਈ ਸੌ ਦਾ ਇਹ, ਬਾਈ ਸੌ ਇਹ ਤੇ ਅੱਠ ਸੌ ਇਹ
ਤੇ ਉਹ ਹੁੱਡੀ ਛੇ ਸੌ। ਤੂੰ ਆਪ ਹੀ ਸਸਤੇ ਕੀ ਮਿਲੀ।
ਕੰਪਨੀ ਦੀ ਆ। ਹੂੰ। ਓਏ ਹੁੱਡੀ ਕਿਹੜੀ ਲਿਆ ਕੇ ਆਂਦੀ ਆ?
ਰੈੱਡ ਬਲੈਕ ਨਾਲ ਰੈੱਡ ਲਈ।
ਹੂੰ,
ਉਹ ਜਿਹੀ ਤਾਂ ਪੈਂਟ ਹੈ, ਮੇਰੇ ਕੋਲ ਵੀ ਹੈਗੀ ਆ ਹੈਗੀ।
ਹੈਂ
ਹੁਣ ਤੇਰੇ ਕੋਲ ਸਟੈਚੇਬਲ ਹੈ, ਤੇਰੇ ਕੋਲ ਤਾਂ ਕਾਟਨ ਦੀ ਹੈ।
ਨਾ ਵਧੀਆ।
ਇਹ ਸਟ੍ਰੈਚੇਬਲ ਵਾ।
ਹੂੰ ਹੂੰ
ਆਟੇ ਵਾਲੇ ਹੱਥ ਨੇ ਮੇਰੇ, ਉਹਨੂੰ ਫੜਾਓ।
ਮੋਟੀ ਵੀ ਹੈ ਹੈਗੀ ਆ ਨਾ ਉਹ।
ਹੂੰ, ਆ ਹੁਣ ਸੋਹਣੀ ਆ ਉਂਗਾ।
ਪਾਣੀ ਦੇ।
ਮੈਂ ਮੈਂ ਪਾ ਕੇ ਦੇਖਾਂ?
ਤੂੰ ਪਾਣੀ ਪੀ ਜਾਂਦੇ ਹੋ, ਠੰਡਾ ਪਾਣੀ ਹੈ। ਪਿਆਸ ਨਾ ਪਾਇਓ ਤੁਸੀਂ, ਕਾਹਤੋਂ ਪਾਉਣੀ ਹੈ?
ਮੈਨੂੰ ਮੈਨੂੰ ਕਿਉਂ ਸੋਹਣੀ ਆ।
ਪਿਆਸ ਲੱਗੀ ਹੈ।
ਮੈਂ ਪਾ
ਨਹੀਂ
ਆ ਜੁੱਬਾ ਵਧੀਆ ਲਾਲ ਲਾਲ ਹੋ ਗਈ।
ਤੇਰੇ ਕਹਿ ਲੈ। ਇੱਕ ਬੁੜੀ ਜੀ ਦੇਖੀ ਆ ਮੈਂ ਇੰਸਟਾਗ੍ਰਾਮ ਤੇ, ਜਿਹੜੀ ਮਾਲ 'ਚ ਘੁੰਮਦੀ ਹੁੰਦੀ ਆ।
ਹਾਂ, ਇਹ ਉਹ ਦੇਖੀ ਓਏ, ਉਹ ਜਿਹੜੀ ਪਾਕਿਸਤਾਨ ਵਿੱਚ ਉਹ ਕ- ਮਤੀਰੇ ਨਹੀਂ ਵੇਚਦਾ ਹੁੰਦਾ,
ਆ ਲੈ ਰੇ ਪਾਣੀ।
ਹੈਮੀ
ਮਤੀਰੇ ਵੇਚਦਾ ਹੁੰਦਾ
ਮਾਲ 'ਚ ਨਹੀਂ ਘੁੰਮਦੀ ਹੈਗੀ
ਚਲੋ ਯਾਰ।
ਇਹ ਜਿਹੜੀ ਉਹ ਨਹੀਂ ਮਤੀਰੇ ਵੇਚਦਾ ਹੁੰਦਾ ਪਾਕਿਸਤਾਨ ਚ, ਜੋ ਲਾਲ ਸੂਟ ਪਾਈ ਨਹੀਂ ਜਾਂਦੀ, ਲਾਲ ਲਾਲ ਹੀ ਹਨਾ।
ਕੁੜੀ।
ਚੱਲ ਵਧੀਆ, ਚੱਲ ਇੱਕ ਇੱਕ ਸੂਟ ਲੈ ਆਂਦਾ, ਜੇ ਗਾਂਹ ਲਿਆਉਣਾ ਹੋਊਗਾ ਤਾਂ ਫਿਰ ਦੇਖ ਲੈਣਗੇ ਆਪੇ। ਚੱਲ ਆਪ।
ਸਤਵੀਰ ਕੋਲ ਹੈ ਨਹੀਂ ਸੀਗੇ।
ਹੂੰ।
ਸਤਵੀਰ ਕੋਲ ਹੈ ਨਹੀਂ ਸੀ ਗਰਮ ਕੱਪੜੇ ਕੋਈ ਨਹੀਂ। ਸ਼ਰਟ ਪਰ ਸ਼ਰਟਾਂ ਪਈਆਂ ਨੂੰ ਪੈਂਟ ਲੈ ਕੇ ਦੇਣੀ ਹੁਣ ਗਾਂਹ ਨੂੰ ਪੈਂਟਾਂ ਲੈ ਕੇ ਦੇਣੀਆਂ ਇਹਨੂੰ ਦੋ।
ਚੱਲ ਵਧੀਆ, ਆ ਆ ਤਾਂ ਗਿਆ। ਹੂੰ। ਆਹੋ, ਪੈਂਟਾਂ ਲੈ ਦੇ ਜਾਂ।
ਕੱਸ ਗਈ, ਕੱਸ ਗਈ ਮੈਂ।
ਹਾਂ।
ਉਦੋਂ ਪਤਲੀ ਜਾਂਦੀ ਕਰ ਲੰਬੀ ਲੱਗ ਤਾਂ ਲੰਬੀ ਲੱਗ।
ਪਤਲੀ ਜ਼ਿਆਦਾ ਸੀ ਨਾ ਉਦੋਂ। ਹੂੰ, ਪਤਲੀ ਜ਼ਿਆਦਾ। ਰੂ ਰੂਬੀ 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 ਦਾ ਕੱਦ ਤੇਰੇ ਨਾਲ ਮੈਨੂੰ ਲੱਗਦਾ ਮੇਰੇ ਏਡਾ ਜਾਊਗਾ।
ਮੇਰੇ ਤੋਂ ਛੋਟੀ ਹੈ ਰੂਬੀ।
ਐਵੇਂ ਲੱਗਦੀ ਆ।
ਘੱਟ ਆ ਮੇਰੇ ਤੋਂ ਮੈਨੂੰ ਲੱਗਦਾ ਹਨਾ ਸਤਵੀਰ?
ਹੂੰ ਹੂੰ।
ਰੂਬੀ ਦਾ ਕੱਦ ਨਹੀਂ ਇੰਨਾ ਹੈਗਾ।
ਕਿਹਦਾ?
ਰੂਬੀ ਦਾ ਮੇਰੇ ਕਿ ਜਿੰਨਾ ਕੱਦ ਆ ਰੂਬੀ ਦਾ।
ਉਹ ਮੈਂ ਕੁੱਤਾ ਰੇ ਖੰਘੀ ਜਾਂਦਾ।
ਸਤਵੀਰ ਦਾ ਸਤਵੀਰ ਦਾ ਕੱਦ।
ਅੜਾ ਹੌਲੀ ਬੋਲ ਬੋਲ, ਉੱਥੇ ਖੰਗੀ ਜਾਊ, ਉਹਨੇ ਜਾਣਾ ਨਹੀਂ।
ਸਤਵੀਰ ਸਤਵੀਰ ਦਾ ਕੱਦ ਦਾਦੇ ਤੇ ਜਾਊ।
ਉਹ ਦਾਦਾ ਲੰਬਾ ਸੀ।
ਪਾਪੇ ਤੇ ਮੇਰੇ ਤੇ ਪਾਪੇ ਦਾ ਕੱਦ ਬਹੁਤ।
ਦਾਦਾ ਤੁਹਾਡੇ ਜਿੰਨੇ ਸੀ ਦਾਦਾ ਦਾ।
ਨਹੀਂ,
ਸਾਰੇ ਤਾਂ ਕਹਿੰਦੇ ਤੁਸੀਂ ਦਾਦੇ ਡੈਡੀ ਵਰਗਾ ਆਪਦੇ।
ਮੇਰੇ ਪਾਪੇ ਦਾ ਕੱਦ ਅਮ, ਸਾਰਿਆਂ ਨੂੰ ਜ਼ਿਆਦਾ ਇਹਨਾਂ ਚੋਂ, ਸਾਡੇ ਖਾਨਦਾਨ ਚੋਂ ਪਾਪੇ ਦਾ ਕੱਦ ਸਾਰਿਆਂ ਨੂੰ ਜ਼ਿਆਦਾ।
ਸਾਡੇ ਲੰਬੇ ਲੰਬੇ ਸਾਰੇ।
ਹੂੰ। ਸਾਡੇ ਸਾਡੇ ਖਾਨਦਾਨ ਚ ਹੈ ਕਿਹੜਾ ਸੀ? ਪਾਪਾ ਹੀ ਗੱਲ ਤੇ ਮੇਰਾ ਦਾਦਾ ਸੀ ਵਾ, ਮੇਰੇ ਪਾ- ਮੇਰਾ ਡੈਡੀ ਭਾ- ਭਰਾ ਇਕੱਲਾ ਹੀ ਸੀ ਨਾ।
ਮਾਮੇ ਥੋੜੇ ਲੰਬੇ ਆ ਇਹਦੇ।
ਹੂੰ।
ਚਾਹ ਵਧੀਆ ਬਣੀ ਅੰਮੀ।
ਹੂੰ।
ਪਿੰਦਾ ਮੰਗਾ ਕਿਹੜਾ ਘੱਟ ਲੰਬਾ ਪਿੰਦਾ।
ਮੰਗੇ ਦਾ ਕੱਦ ਕਿੰਨਾ?
ਲੰਬਾ ਮੰਗਾ ਵੀ।
ਚਲੋ, ਖਾਓ ਪੀਓ, ਐਸ਼ ਕਰੋ, ਰੱਬ ਸੁੱਖ ਸ਼ਾਂਤੀ ਬਖਸ਼ੇ।
ਪਿੰਦਾ ਤੇ ਅਰਸ਼ੇ ਆਈਆਂ ਲੰਬੇ ਲੰਬੇ ਨੇ।
ਹੂੰ। ਪਿੰਡਾਂ ਵਾਲਿਆਂ ਨੂੰ ਗੰਦੀ ਆਦਤ, ਰਾਤ ਨੂੰ ਗਿਆਰਾਂ ਵਜੇ ਚਾਹ ਪੀਣੀ।
ਬਣਾ ਕੇ ਰੱਖੀ ਇਹਨੂੰ, ਦੁੱਧ ਪਾਇਆ ਹੋਇਆ, ਹੁਣ ਖਰਾਬ ਕਰਕੇ ਚੱਲਦਾ।
ਫਿਰ ਸਾਰਿਆਂ ਹੱਥ ਬਣਾਉਂਦੀ।
ਐਵੇਂ ਸਾਰੇ ਤਾਂ ਉਹਨੇ ਤਾਂ ਪਰੌਂਠੀਆਂ ਖਾਧੀਆਂ ਚਾਹ ਨਾਲ ਆਪੇ ਬਣਾ ਕੇ। ਮੈਂ ਬਾਹਰ ਖੜ ਗਈ ਜਾ ਕੇ, ਉੱਥੇ ਖੜੀਆਂ ਸੀਗੀਆਂ
ਹੂੰ।
ਮੇਰੀਆਂ ਡੱਡਾ ਭੈਣਾਂ।
ਮੈਂ ਕਿਸੇ ਤੇ ਨਿਰਭਰ ਨਹੀਂ ਰਹਿੰਦਾ, ਮੈਂ ਰੋਟੀ ਬਣਾ ਕੇ ਖਾ ਜਾਂਦਾ।
ਇਹ ਰੋਟੀ ਖਾਈ ਜਾਂਦੇ ਮੇਰੇ ਆਉਂਦੀ ਤੇ ਮੈਂ ਕਿਹਾ ਯਾਰ ਫਿਰ ਸਬਜ਼ੀ ਮੈਂ ਆਲੂ ਤੇ ਉਹ ਮਟਰ ਉਬਾਲ ਕੇ ਰੱਖ ਗਈ ਸੀ।
ਹੂੰ।
ਮੈਂ ਕਿਹਾ ਆ ਕੇ ਸਬਜ਼ੀ ਤੜਕਾ ਹੀ ਲਾਉਣਾ ਕੱਲਾ ਬਸ।
ਚਲੋ।
ਡੈਡੀ ਨੇ ਰੋਟੀ ਵੀ ਖਾ ਲਈ ਖੜੇ ਖੜੇ ਨਹੀਂ।
ਹੂੰ।
ਦੋ ਹੀ ਖਾਣੀ ਸੀ ਕਹਿੰਦੇ।
ਫਿਰ
ਡੈਡੀ ਕਹਿੰਦਾ ਰੋਟੀ ਖਾ ਵੀ ਲਈ, ਮੈਂ ਕਿਹਾ ਦੋ ਹੀ ਖਾਣੀਆਂ ਸੀ ਉਹਨਾਂ ਨੇ।
ਦੋ ਹੀ ਹਾਂਜੀ।
ਚੱਲ ਯਾਰ, ਰਸੋਈ ਸਾਫ਼ ਕਰਨ ਵਾਲੀ ਪਈ ਆ।
ਪੱਗ ਨਾਲ ਕੰਨ ਦੁਖਣ ਲੱਗ ਗਿਆ ਜੀ ਮੇਰਾ।
ਜੀ ਨੀ ਕਰਦਾ ਕੋਈ ਕੰਮ ਕਰਨ ਨੂੰ ਠੰਡ 'ਚ।
ਹੂੰ।
ਦੇਖੀ ਪਾਣੀ ਪੀ ਜਾਂਦੇ ਆ, ਪਾਣੀ ਪੀ ਜਾਂਦੇ ਦੋਵੇਂ ਭੈਣ ਭਰਾ। ਤੜਕੇ ਨੂੰ ਗਲੇ ਬਿਠਾ ਲੈਣਗੇ ਠੰਡੇ ਪਾਣੀ ਨਾਲ।
ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਅੰਦਰ ਦੇਖ, ਉੱਧਰ ਦੇਖ, ਇਹ ਤਾਂ ਮਾੜੀ ਗੱਲ ਆ।
ਯਾਰ ਚਾਹ ਪੀਣੀ ਹੈ, ਛੱਡੋ।
ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਫੋਲੋ ਕਰੋ ਤੇ ਸ ਸ ਕਿਆ ਸ਼ੱਕਰਪਾਰਾ ਜ਼ਰੂਰ ਕਰੋ, ਸਬਸਕ੍ਰਾਈਬ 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 ਕਰੋ ਜ਼ਰੂਰ।
ਸਬਸਕ੍ਰਾਈਬ ਹੁੰਦਾ ਡੈਡੀ। ਸ਼ੱਕਰਪਾਰਾ।
ਧੰਨਵਾਦ, thank you. Raju Bholu waliya.